ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜੋ ਸਿਧਾਂਤ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੱਖ ਇਤਿਹਾਸ ਦਾ ਬਹੁਤ ਹੀ ਅਹਿਮ ਦਿਹਾੜਾ ਹੈ ਸਾਕਾ ਪਾਉਂਟਾ ਸਾਹਿਬ। ਜਦੋਂ ਅਸੀਂ ਪਾਉਂਟਾ ਸਾਹਿਬ ਦੇ ਬਾਰੇ ਵਿੱਚ ਵਿਚਾਰ ਸਾਂਝ ਕਰਦੇ ਹਾਂ ਤੇ ਪਾਉਂਟਾ ਸਾਹਿਬ ਉਹ ਮੁਕੱਦਸ ਅਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਕੱਦਸ ਚਰਨ ਪਏ ਔਰ ਸੋਲਾਂ ਸੌ ਪਚਾਸੀ ਤੋਂ ਲੈ ਕੇ ਸੋਲਾਂ ਸੌ ਉਨਾਨਵੇਂ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਸੀ। ਇਹਦਾ ਅਸੀਂ ਹੋਰ ਵੀ ਥੋੜ੍ਹਾ ਜਿਹਾ ਪਿਛੋਕੜ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੰਨ ਸੋਲਾਂ ਸੌ ਪੈਂਹਠ ਦੇ ਵਿੱਚ ਇੱਕ ਮਾਖੋਵਾਲ ਦੀ ਜ਼ਮੀਨ ਨੂੰ ਖਰੀਦਿਆ ਔਰ ਜਿੱਥੇ ਉਹਨਾਂ ਨੇ ਨਗਰ ਵਸਾਇਆ ਸੀ ਆਪਣੇ ਮਾਤਾ ਜੀ ਦੇ ਨਾਂ ਤੇ, ਜਿਹਦਾ ਨਾਂ ਸੀ ਚੱਕ ਨਾਨਕੀ, ਔਰ ਜਿਸ ਦਾ ਬਾਅਦ ਵਿੱਚ ਨਾਉਂ ਜਿਹੜਾ ਅਨੰਦਪੁਰ ਸਾਹਿਬ ਕਰਕੇ ਪ੍ਰਸਿੱਧ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਦੇ ਦਸਵੇਂ ਪਾਤਸ਼ਾਹ ਬਣ ਕੇ ਜਗਤ ਦਾ ਭਲਾ ਕਰਨ ਲੱਗੇ ਤੇ ਦੂਰ ਦੁਰਾਡੇ ਤੋਂ ਸ਼ਰਧਾਵਾਨ ਗੁਰਸਿੱਖ, ਗੁਰੂ ਨਾਨਕ ਦੇ ਪ੍ਰੇਮੀ ਤਰ੍ਹਾਂ ਤਰ੍ਹਾਂ ਦੀਆਂ ਭੇਟਾਵਾਂ ਲੈ ਕੇ ਆਉਂਦੇ ਸੀ। ਜਿਵੇਂ ਅਸੀਂ ਪ੍ਰਸਾਦੀ ਹਾਥੀ ਦੀ ਗੱਲ ਕਰਦੇ ਹਾਂ, ਪੰਜ ਕਲਾ ਸ਼ਸਤਰ ਦੀ ਗੱਲ ਕਰਦੇ ਹਾਂ, ਪਰ ਜਿਹੜਾ ਪਹਾੜੀ ਰਾਜੇ ਸੀ, ਹਿੰਦੂ ਰਾਜਪੂਤ ਰਾਜੇ ਜਿਹੜੇ ਸੀ, ਇਹਨਾਂ ਦਾ ਮੁਖੀ ਹੁੰਦਾ ਸੀ ਕਹਿਲੂਰ ਦਾ ਰਾਜਾ ਭੀਮ ਚੰਦ। ਇਹ ਬੜੀ ਈਰਖਾ ਕਰਦਾ ਸੀ। ਇਹਨੇ ਚਾਣਕਿਆ ਨੀਤੀ ਦੇ ਮੁਤਾਬਕ ਦਾਮ, ਸਾਮ, ਦੰਡ, ਭੇਦ, ਇਹ ਚਾਰੇ ਹੀ ਨੀਤੀਆਂ ਅਪਣਾ ਕੇ ਵੇਖੀਆਂ, ਪਰ ਇਹ ਸਫਲ ਨਹੀਂ ਸੀ ਹੋ ਸਕਿਆ। ਔਰ ਜਦੋਂ ਇਹ ਸਫਲ ਨਾ ਹੋਇਆ ਤੇ ਇਹਦੀ ਕੋਸ਼ਿਸ਼ ਸੀ ਮੈਂ ਗੁਰੂ ਸਾਹਿਬਾਨ ਦੇ ਪਾਸੋਂ ਕਿਸੇ ਢੰਗ ਦੇ ਨਾਲ ਜਾਂ ਟੈਕਸ ਉਗਰਾਹਾਂ ਤੇ ਜਾਂ ਇਹਨਾਂ ਨੂੰ ਕਹਾਂ ਤੁਸੀਂ ਇਹ ਪਹਾੜਾਂ ਦੀ ਦੂਣ ਛੱਡ ਕੇ ਚਲੇ ਜਾਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਅਸੀਂ ਕਿਸੇ ਦੀ ਪਰਜਾ ਨਹੀਂ ਆ, ਇਹ ਸਾਡੇ ਬਾਪ ਜੀ ਨੇ ਮੁੱਲ ਖਰੀਦੀ ਹੋਈ ਜਗ੍ਹਾ ਜਿੱਥੇ ਨਗਰ ਵਸਿਆ ਹੋਇਆ। ਬਾਕੀ ਜੇ ਤੁਹਾਡੇ ਮਨ ਦਾ ਕੋਈ ਭਰਮ ਹੈ ਲੜਾਈ ਝਗੜੇ ਦਾ ਤੇ ਕੋਈ ਗੱਲ ਨਹੀਂ, ਅਸੀਂ ਹਮਲਾਵਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਸੋ ਖੈਰ ਇਹਨਾਂ ਦਿਨਾਂ ਦੇ ਵਿੱਚ ਇੱਕ ਸਰਮੌਰ ਦਾ ਰਾਜਾ ਹੋਇਆ ਜਿਹਨੂੰ ਅਸੀਂ ਨਾਹਨ ਦਾ ਰਾਜਾ ਕਹਿੰਦੇ, ਮੇਦਨੀ ਪ੍ਰਕਾਸ਼। ਜਿਹੜਾ ਮੇਦਨੀ ਪ੍ਰਕਾਸ਼ ਸੀ ਇਹਦਾ ਗਵਾਂਢੀ ਰਾਜਾ ਸੀ ਫਤਿਹ ਸ਼ਾਹ, ਇਹ ਸ਼੍ਰੀਨਗਰ ਦਾ ਰਾਜਾ ਹੁੰਦਾ ਸੀ। ਜਿਹੜਾ ਸ਼੍ਰੀਨਗਰ ਦਾ ਰਾਜਾ ਸੀ ਉਹ ਇਹਦੇ ਨਾਲ ਮੇਦਨੀ ਪ੍ਰਕਾਸ਼ ਦੇ ਨਾਲ ਈਰਖਾ ਕਰਦਾ ਸੀ ਔਰ ਸਮੇਂ-ਸਮੇਂ ਅਨੁਸਾਰ ਅੱਗੇ ਵੱਧ ਕੇ ਇਹਦੇ ਰਾਜ ਭਾਗ ਨੂੰ ਆਪਣੇ ਕਬਜ਼ੇ ਹੇਠ ਕਰੀ ਜਾਂਦਾ ਸੀ।
ਫਤਿਹ ਸ਼ਾਹ ਬੜਾ ਦਿਮਾਗੀ ਸੀ। ਉਹਨੇ ਆਪਣੀ ਧੀ ਦਾ ਰਿਸ਼ਤਾ ਜਿਹੜਾ ਸੀ ਉਹ ਭੀਮ ਚੰਦ ਕਹਿਲੂਰੀਏ ਦੇ ਮੁੰਡੇ ਨਾਲ ਕਰ ਦਿੱਤਾ। ਧਾਰਮਿਕ ਤੌਰ ਤੇ ਉਹਨੇ ਤਾਕਤ ਲੈਣ ਵਾਸਤੇ ਗੁਰੂ ਹਰਰਾਏ ਸਾਹਿਬ ਜੀ ਦੇ ਬੇਟੇ ਬਾਬਾ ਰਾਮ ਰਾਏ ਜੀ ਉਹਨਾਂ ਨੂੰ ਲੈ ਲਿਆ। ਹੁਣ ਮੇਦਨੀ ਪ੍ਰਕਾਸ਼ ਦੇ ਮਨ ਦੇ ਅੰਦਰ ਡਰ ਸੀ ਕਿ ਇੱਕ ਤੇ ਇਹਨੇ ਜਿਹੜਾ ਬਾਈ ਧਾਰ ਦੇ ਰਾਜਿਆਂ ਦਾ ਮੁਖੀ ਉਹਦੇ ਨਾਲ ਰਿਸ਼ਤਾ ਗੰਢ ਲਿਆ, ਧੀ ਦਾ ਰਿਸ਼ਤਾ ਕਰਕੇ ਉਹਦੇ ਬੇਟੇ ਨੂੰ, ਦੂਜਾ ਇਹਨੇ ਧਾਰਮਿਕ ਤਾਕਤ ਵੀ ਇਕੱਠੀ ਕਰ ਲਈ ਹੈ। ਇਸ ਵਾਸਤੇ ਮੈਨੂੰ ਵੀ ਚਾਹੀਦਾ ਕੋਈ ਆਪਣੀ ਹਿਫਾਜ਼ਤ ਦੇ ਵਾਸਤੇ ਆਪਣੀ ਜਿਹੜਾ ਕਿਸੇ ਨੂੰ ਬੇਨਤੀ ਕਰਾਂ, ਤਾਂ ਉਹਦੀਆਂ ਨਜ਼ਰਾਂ ਦੇ ਵਿੱਚ ਆਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹਨਾਂ ਨੇ ਫਿਰ ਬੇਨਤੀ ਕੀਤੀ ਸਤਿਗੁਰਾਂ ਨੂੰ ਤੇ ਸਤਿਗੁਰੂ ਸੱਚੇ ਪਾਤਸ਼ਾਹ ਨਾਹਨ ਗਏ ਨੇ ਸੋਲਾਂ ਸੌ ਪਚਾਸੀ ਦੇ ਵਿੱਚ। ਉਹ ਜਿਹੜਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਸੋਲਾਂ ਸੌ ਪਚਾਸੀ ਤੋਂ ਸੋਲਾਂ ਸੌ ਉਨਾਨਵੇਂ ਤੱਕ, ਜਿਹੜੇ ਥਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਸੀ, ਇਤਿਹਾਸ ਕਹਿੰਦਾ ਹੈ ਜਿੱਥੇ ਸਤਿਗੁਰਾਂ ਨੇ ਪੈਰ ਧਰਿਆ ਉੱਥੋਂ ਦਾ ਨਾਂ ਪਾਉਂਟਾ ਸਾਹਿਬ ਪ੍ਰਸਿੱਧ ਹੋ ਗਿਆ। ਵੈਸੇ ਇੱਕ ਪਹਾੜੀਆਂ ਦੇ ਵਿੱਚ ਇੱਕ ਗਹਿਣਾ ਹੁੰਦਾ ਹੈ ਪਾਉਂਟਾ, ਇਹ ਵੀ ਬੜਾ ਮਹਿੰਗਾ ਹੁੰਦਾ, ਆਲੀਸ਼ਾਨ ਹੁੰਦਾ। ਸੋ ਇਸ ਤਰ੍ਹਾਂ ਇੱਥੋਂ ਦਾ ਨਾਂ ਜਿਹੜਾ ਪਾਉਂਟਾ ਸੀ ਉਹ ਪ੍ਰਸਿੱਧ ਹੋ ਗਿਆ। ਇਹ ਇਸ ਅਸਥਾਨ ਤੇ ਹੀ ਯਾਦ ਰਹੇ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਦੀ ਧਰਤੀ ਤੇ ਸੀ, ਉਸ ਸਮੇਂ ਸਢੌਰੇ ਦੇ ਰਹਿਣ ਵਾਲੇ ਪੀਰ ਬੁੱਧੂ ਸ਼ਾਹ ਜੀ, ਇਹ ਪੰਜ ਸੌ ਜਿਹੜੇ ਸਿਪਾਹੀ ਸੀ, ਖਾਨ ਜਿਹੜੇ ਸੀ, ਪੰਜ ਜਰਨੈਲਾਂ ਦੇ ਸੌ ਸੌ ਬੰਦਾ ਸੀ, ਉਹਨਾਂ ਨੂੰ ਇਹ ਭਰਤੀ ਕਰਵਾਉਂਦਾ ਹੈ ਤੇ ਇਸੇ ਤਰ੍ਹਾਂ ਪੰਜ ਸੌ ਉਦਾਸੀ ਵੀ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆ ਜਾਂਦੇ ਨੇ। ਪਰ ਜਦੋਂ ਬਾਈ ਧਾਰ ਦੇ ਰਾਜਿਆਂ ਦੇ ਨਾਲ ਯੁੱਧ ਹੁੰਦਾ ਹੈ ਤੇ ਉਹਦੇ ਵਿੱਚੋਂ ਜਿਹੜੇ ਪੰਜ ਸੌ ਉਦਾਸੀ ਸੀ ਇਹਨਾਂ ਵਿੱਚੋਂ ਇੱਕ ਰਹਿ ਜਾਂਦਾ, ਬਾਕੀ ਸਾਰੇ ਭੱਜ ਜਾਂਦੇ ਆ। ਔਰ ਇਸੇ ਤਰ੍ਹਾਂ ਜਿਹੜੇ ਪੀਰ ਬੁੱਧੂ ਸ਼ਾਹ ਜੀ ਨੇ ਇਹ ਭਰਤੀ ਕਰਵਾਏ ਹੋਏ ਸੀ ਖਾਨ ਜਿਹੜੇ ਸੀ, ਉਹਨਾਂ ਦੇ ਵਿੱਚੋਂ ਸਿਰਫ ਸੌ ਰਹਿ ਜਾਂਦਾ ਤੇ ਕਾਲੇ ਖਾਨ ਜਰਨੈਲ ਰਹਿ ਜਾਂਦਾ, ਬਾਕੀ ਸਾਰੇ ਭੱਜ ਜਾਂਦੇ ਨੇ। ਪੀਰ ਬੁੱਧੂ ਸ਼ਾਹ ਨੂੰ ਪਤਾ ਚੱਲਦਾ, ਉਹ ਆਪਣੇ ਚਾਰ ਪੁੱਤਰ ਤੇ ਆਪਣੇ ਸੱਤ ਸੌ ਮੁਰੀਦਾਂ ਨੂੰ ਭੇਜਦਾ ਹੈ, ਜਿਹੜੇ ਜੰਗੇ ਮੈਦਾਨ ਦੇ ਵਿੱਚ ਲੜਦਿਆਂ ਹੋਇਆਂ, ਮੈਦਾਨੇ ਜੰਗ ਦੇ ਵਿੱਚ ਲੜਦਿਆਂ ਹੋਇਆਂ ਸ਼ਹਾਦਤਾਂ ਦੇ ਜਿਹੜੇ ਨੇ ਉਹ ਜਾਮ ਪੀਂਦੇ ਨੇ। ਤੇ ਪੀਰ ਬੁੱਧੂ ਸ਼ਾਹ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਦੋਵੇਂ ਹੱਥ ਕਰਕੇ ਬਖਸ਼ਿਸ਼ ਮੰਗਦੇ ਨੇ ਤੇ ਜਿਹੜੇ ਕੰਘੇ ਨਾਲ ਸਤਿਗੁਰੂ ਜੀ ਕੇਸ ਜਿਹੜੇ ਸੀ ਉਹ ਸਵਾਰ ਰਹੇ ਸੀ, ਉਹ ਕੰਘਾ ਜਿਹੜਾ ਸੀ ਉਹਦੀ ਝੋਲੀ ਵਿੱਚ ਪਾ ਦਿੰਦੇ ਨੇ, ਨਵਾਜਦੇ ਨੇ। ਨਾਲ ਹੀ ਆਪਣੀ ਦਸਤਾਰ ਦਾ ਅੱਧਾ ਹਿੱਸਾ ਜਿਹੜਾ ਇਤਿਹਾਸ ਦੇ ਮੁਤਾਬਕ ਹੈ ਕਿ ਉਹ ਦੇ ਕੇ ਇੱਕ ਸਰਪਾਓ ਵਜੋਂ ਪੀਰ ਬੁੱਧੂ ਸ਼ਾਹ ਨੂੰ ਨਵਾਜਦੇ ਨੇ। ਸੋ ਇਹ ਹੈ ਪਾਉਂਟਾ ਸਾਹਿਬ ਜੀ ਦੇ ਇਤਿਹਾਸ ਦੀ ਗੱਲ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਤੋਂ ਆ ਜਾਂਦੇ ਨੇ ਤੇ ਇੱਥੋਂ ਦੀਆਂ ਸੇਵਾਵਾਂ ਜਿਹੜੀਆਂ ਉਹ ਬਿਸ਼ਨ ਦਾਸ ਜੀ ਦੇ ਕੋਲ ਹੋਇਆ ਕਰਦੀਆਂ ਨੇ। ਸਤਾਰਾਂ ਸੌ ਸੋਲਾਂ ਤੋਂ ਬਾਅਦ ਜਦੋਂ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋ ਗਈ, ਇਹ ਜਿੰਨੇ ਵੀ ਗੁਰਸਥਾਨ ਸੀ, ਧਰਮਸ਼ਾਲਾ ਸੀ, ਇਹਨਾਂ ਦਾ ਪ੍ਰਬੰਧ ਉਦਾਸੀਆਂ ਤੇ ਨਿਰਮਲਿਆਂ ਦੇ ਕੋਲ ਆ ਗਿਆ। ਇਹਨਾਂ ਨੇ ਖੂਬ ਸੇਵਾ ਸੰਭਾਲ ਕੀਤੀ ਔਰ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕੇਵਲ ਅਣਮਤੀਆਂ ਦੇ ਧਰਮ ਸਥਾਨਾਂ ਦੇ ਹੀ ਨਾਂ ਜਗੀਰਾਂ ਨਾ ਕੀਤੀਆਂ, ਸਗੋਂ ਜਿਹੜੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਥਾਨ ਸੀ ਉਹਨਾਂ ਦੇ ਨਾਮ ਵੀ ਬਹੁਤ ਸਾਰੀਆਂ ਜਗੀਰਾਂ ਜਿਹੜੀਆਂ ਸੀ ਲਗਵਾ ਦਿੱਤੀਆਂ।
ਪਰ ਇਹ ਜਿਹੜੇ ਗੁਰਸਥਾਨਾਂ ਦੇ ਉੱਪਰ ਸੇਵਾਵਾਂ ਨਿਭਾ ਰਿਹਾ ਸੀ ਪੁਜਾਰੀ ਵਰਗ, ਇਹਨਾਂ ਦੇ ਜੀਵਨ ਵਿੱਚ ਕਾਫੀ ਖੜੋਤ ਆ ਗਈ। ਇਹ ਜਿਵੇਂ ਸ਼ਰਾਬ, ਕਬਾਬ, ਸ਼ਬਾਬ ਦੇ ਆਦੀ ਹੋ ਗਏ। ਇਹ ਗੱਲਾਂ ਜਦੋਂ ਪਤਾ ਚੱਲੀਆਂ ਤੇ ਇਹਨਾਂ ਦੇ ਵਿਰੁੱਧ ਖਾਲਸਾ ਪੰਥ ਜਿਹੜਾ ਸੀ ਉਹ ਲਾਮਬੰਦ ਹੋਇਆ ਤੇ ਸਭ ਤੋਂ ਪਹਿਲਾਂ ਜਿਹੜਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਔਰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ। ਫਿਰ ਜਿਵੇਂ ਤਰਨਤਾਰਨ ਸਾਹਿਬ ਦਾ ਸਾਕਾ ਜਿਹੜਾ ਵਰਤ ਜਾਣਾ, ਬਾਬੇ ਦੀ ਬੇਰ ਸਿਆਲਕੋਟ ਦਾ ਸਾਕਾ ਵਰਤ ਜਾਣਾ, ਇਸੇ ਤਰ੍ਹਾਂ ਇਸ ਤੋਂ ਬਾਅਦ ਸਾਕਾ ਨਨਕਾਣਾ ਸਾਹਿਬ। ਹੁਣ ਗੁਰੂ ਕੇ ਖਾਲਸੇ ਨੇ ਕੀ ਕੀਤਾ ਕਿ ਇਹ ਮਹੰਤਾਂ ਦੇ ਕੋਲੋਂ ਗੁਰਦੁਆਰੇ ਆਜ਼ਾਦ ਕਰਵਾ ਲਏ। ਇਸ ਸਮੇਂ ਪਾਉਂਟਾ ਸਾਹਿਬ ਦਾ ਮਹੰਤ ਜਿਹੜਾ ਸੀ ਉਹਦਾ ਨਾਂ ਸੀ ਭਾਈ ਮਹੰਤ ਲਹਿਣਾ ਸਿੰਘ। ਉਹ ਬੜੇ ਅਦਬ ਦੇ ਨਾਲ ਆਇਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਔਰ ਉਹਨੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਐਗਜ਼ੈਕਟਿਵ ਕਮੇਟੀ ਜਿਹਨੂੰ ਅਸੀਂ ਕਹਿ ਲਈਏ, ਉਹਨਾਂ ਦੇ ਹਜ਼ੂਰ ਬੇਨਤੀ ਕੀਤੀ ਸੀ, ਖਾਲਸਾ ਜੀ, ਜਿੰਨਾ ਕੁ ਸਮਾਂ ਸਤਿਗੁਰਾਂ ਨੇ ਮੇਰੇ ਕੋਲੋਂ ਸੇਵਾ ਲਈ ਹੈ, ਮੈਂ ਕੋਸ਼ਿਸ਼ ਕੀਤੀ ਹੈ ਨਿਭਾਉਣ ਦੀ, ਪਤਾ ਨਹੀਂ ਮੇਰੇ ਕੋਲੋਂ ਕਿੰਨੀਆਂ ਭੁੱਲਾਂ ਹੋਈਆਂ ਹੋਣ, ਮੈਂ ਚਾਹੁੰਦਾ ਹਾਂ ਕਿ ਇਸ ਗੁਰੂ ਘਰ ਦੀ ਸੇਵਾ ਸੰਭਾਲ ਜਿਹੜੀ ਹੈ ਉਹ ਪੰਥ ਨੂੰ ਸੌਂਪ ਦਿੱਤੀ ਜਾਵੇ। ਉਹਦੀ ਲਿਆਕਤ ਨੂੰ ਵੇਖ ਕੇ, ਉਹਦੀ ਦਿਆਨਤਦਾਰੀ ਨੂੰ ਵੇਖ ਕੇ, ਸਮਰਪਿਤ ਭਾਵਨਾ ਨੂੰ ਵੇਖ ਕੇ ਗੁਰੂ ਕੇ ਖਾਲਸੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸੇਵਾਵਾਂ ਜਿਹੜੀਆਂ ਸੀ ਮਹੰਤ ਲਹਿਣਾ ਸਿੰਘ ਦੇ ਕੋਲ ਹੀ ਰਹਿਣ ਦਿੱਤੀਆਂ। ਬਾਅਦ ਵਿੱਚ ਮਹੰਤ ਲਹਿਣਾ ਸਿੰਘ ਦਾ ਪੁੱਤਰ ਪੈਦਾ ਹੋਇਆ ਜਿਹਦਾ ਨਾਂ ਸੀ ਮਹੰਤ ਗੁਰਦਿਆਲ ਸਿੰਘ। ਇਹ ਜਿਹੜਾ ਗੁਰਦਿਆਲ ਸਿੰਘ ਸੀ, ਇਹਦੇ ਵਿੱਚ ਵੀ ਜਿਹੜਾ ਸੀ ਉਹ ਜਿਵੇਂ ਦੂਜੇ ਉਦਾਸੀਆਂ ਦੇ ਵਿੱਚ ਜਿਹੜੇ ਸੀ ਗੁਰਦੁਆਰਿਆਂ ਤੇ ਕਾਬਜ ਖੜੋਤਾਂ ਆ ਗਈਆਂ, ਇਹਦੇ ਵਿੱਚ ਵੀ ਇਹ ਖੜੋਤ ਆ ਗਈ। ਆਲੇ ਦੁਆਲੇ ਬੜੀਆਂ ਚਰਚਾਵਾਂ ਹੋਣ ਲੱਗ ਪਈਆਂ। ਇੱਕ ਵਾਰ ਇਹਨੂੰ ਸਮਝਾਇਆ ਵੀ ਗਿਆ ਸਰਦਾਰ ਚੇਤ ਸਿੰਘ ਜੀ ਹੋਰਾਂ ਦੇ ਵੱਲੋਂ, ਇਹ ਆਖੇ ਲੱਗ ਗਿਆ, ਪਰ ਫਿਰ ਇਹ ਬਦਨੀਤੀਆਂ ਕਰਨ ਲੱਗ ਪਿਆ। ਹੁਣ ਗੁਰੂ ਕਾ ਖਾਲਸਾ ਜਿਹੜਾ ਬੜਾ ਦੁਖੀ ਸੀ, ਉਹਨਾਂ ਨੇ ਫਿਰ ਜਾ ਕੇ ਹਰੀਆਂ ਵੇਲਾਂ ਹੁਸ਼ਿਆਰਪੁਰ ਉੱਥੇ ਜਾ ਕੇ ਬੇਨਤੀ ਕੀਤੀ ਜਿਹੜੇ ਇਸ ਬੁੱਢਾ ਦਲ ਦੇ ਮੁਖੀ ਸੀ ਸਰਦਾਰ ਜਥੇਦਾਰ ਬਾਬਾ ਹਰਭਜਨ ਸਿੰਘ ਜੀ, ਉਹਨਾਂ ਦੇ ਕੋਲ। ਜਥੇਦਾਰ ਬਾਬਾ ਹਰਭਜਨ ਸਿੰਘ ਜੀ ਹੋਰੀ ਨਿਹੰਗ ਸਿੰਘ ਸੀ। ਇਹਦੇ ਮਤਲਬ ਇਸ ਮਕਸਦ ਨਾਲ ਨਹੀਂ ਜਾਂਦੇ ਕਿ ਅਸੀਂ ਉੱਥੇ ਜਾ ਕੇ ਲੜਨਾ ਝਗੜਨਾ, ਇਹ ਕੁਝ ਆਪਣੇ ਨਾਲ ਸਿੰਘਾਂ ਨੂੰ ਲੈ ਕੇ ਪਾਉਂਟਾ ਸਾਹਿਬ ਚਲੇ ਜਾਂਦੇ ਨੇ ਔਰ ਉਸ ਸਥਾਨ ਤੇ ਜਾ ਕੇ ਅਖੰਡ ਪਾਠਾਂ ਦੀ ਲੜੀ ਆਰੰਭ ਕਰ ਦਿੰਦੇ ਨੇ, ਇੱਕ ਸੌ ਇੱਕ ਅਖੰਡ ਪਾਠ ਦੀ। ਜਿਵੇਂ ਇੱਕ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪੈ ਗਿਆ ਤੇ ਦੂਜਾ ਅੱਜ ਆਰੰਭ ਕਰ ਦੇਣਾ। ਔਰ ਇਹ ਜਿਹੜਾ ਮਹੰਤ ਗੁਰਦਿਆਲ ਸੀ, ਇਹਦੀ ਸਰਕਾਰੀ ਦਰਬਾਰੇ ਬੜੀ ਪਹੁੰਚ ਸੀ। ਇਹਨੇ ਫਿਰ ਜਿਹੜਾ ਉੱਥੋਂ ਦਾ ਡਿਪਟੀ ਕਮਿਸ਼ਨਰ ਸੀ ਆਰ ਕੇ ਚੰਡੋਲ, ਉਹਦੇ ਨਾਲ ਗੱਠਜੋੜ ਕਰ ਲਿਆ ਕਿ ਆਪਾਂ ਕਿਸੇ ਢੰਗ ਨਾਲ ਇਸ ਖਾਲਸੇ ਨੂੰ ਇਸ ਗੁਰਦੁਆਰੇ ਤੋਂ ਕੱਢਣਾ ਹੈ। ਜਦੋਂ ਇਹ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਉਂਦਾ ਹੈ ਤੇ ਇਧਰੋਂ ਜਿਹੜਾ ਗੁਰੂ ਕਾ ਖਾਲਸਾ ਦਰਬਾਰ ਦੇ ਅੰਦਰ ਹੈ, ਉਹ ਅੰਦਰੋਂ ਕੁੰਡੀ ਲਾ ਲੈਂਦੇ ਕਿ ਇਹ ਕਿਸੇ ਨਾਲ ਐਵੇਂ ਨਾ ਹੋਵੇ ਕਿ ਆਣ ਕੇ ਕਿਤੇ ਗੁਰੂ ਸਾਹਿਬ ਜੀ ਦਾ ਨਿਰਾਦਰ ਕਰਨ। ਇਹ ਖਦਸ਼ਾ ਬਣਿਆ ਹੋਇਆ ਸੀ। ਇਹਨੇ ਫਿਰ ਜਿਹੜਾ ਆਰ ਕੇ ਚੰਡੋਲ ਕਮਿਸ਼ਨਰ ਸੀ ਤੇ ਇਹਨਾਂ ਨੇ ਬੜੀ ਚਲਾਕੀ ਨਾਲ ਗੁਰਦਿਆਲ ਸਿੰਘ ਹੋਰਾਂ ਨੇ ਬਾਬਾ ਹਰਭਜਨ ਸਿੰਘ ਜੀ ਹੋਰਾਂ ਨੂੰ ਇੱਕ ਵੱਖਰੇ ਕਮਰੇ 'ਚ ਬੁਲਾ ਲਿਆ ਤੇ ਉੱਥੇ ਉਹਨਾਂ ਨੂੰ ਬੰਦੀ ਬਣਾ ਲਿਆ। ਇਸ ਤਰ੍ਹਾਂ ਜਥੇਦਾਰ ਬਾਬਾ ਹਰਭਜਨ ਸਿੰਘ ਜੀ ਹੋਰੀਂ ਉਸ ਕਮਰੇ ਦੇ ਵਿੱਚ ਬੰਦੀ ਬਣ ਗਏ। ਇਹਨਾਂ ਨੇ ਜਦੋਂ ਵਾਹ ਲਾਈ, ਬੂਹੇ ਖੁੱਲੇ ਨਾ, ਫਿਰ ਇਹਨਾਂ ਨੇ ਪੌੜੀਆਂ ਲਾ ਕੇ ਜਿਹੜੇ ਉੱਤੇ ਰੋਸ਼ਨਦਾਨ ਸੀ, ਬਾਰੀਆਂ ਸੀ, ਉਹ ਤੋੜ ਕੇ ਅੰਦਰ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਵੇਂ ਮਹੰਤ ਨਰੈਣੂ ਨੇ ਸਾਕਾ ਨਨਕਾਣਾ ਸਾਹਿਬ ਇਹ ਜਿਹੜਾ ਸੀ ਕਰਤੂਤ ਕੀਤੀ ਸੀ ਉਹਦੀ ਤਰ੍ਹਾਂ ਹੀ। ਇਸ ਤਰ੍ਹਾਂ ਜਿਹੜੀਆਂ ਗੋਲੀਆਂ ਚੱਲੀਆਂ, ਉਹਨਾਂ ਗੋਲੀਆਂ ਦੇ ਨਾਲ ਅੱਠ ਸਿੰਘ ਜਿਹੜੇ ਸੀ ਉਹ ਦਰਬਾਰ ਦੇ ਅੰਦਰ ਹੀ ਸ਼ਹੀਦ ਹੋ ਗਏ, ਕਿਉਂਕਿ ਦਰਬਾਰ ਦੇ ਅੰਦਰ ਸੰਤਾਲੀ ਗੋਲੀਆਂ ਦੇ ਨਿਸ਼ਾਨ ਜਿਹੜੇ ਸੀ ਉਹ ਕੰਧਾਂ ਦੇ ਉੱਪਰ ਉਕਰੇ ਗਏ, ਜਿਨ੍ਹਾਂ ਨੂੰ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪਾਪ ਕਦੀ ਵੀ ਜਿਹੜਾ ਵਾ ਉਹ ਗੁੱਝਾ ਨਹੀਂ ਰਹਿੰਦਾ। ਇੱਕ ਮੈਂ ਹੋਰ ਗੱਲ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਇੱਕ ਜਿਹੜਾ ਸਿੰਘ ਗੁਰੂ ਦੀ ਤਾਬਿਆ 'ਚ ਬੈਠੇ ਅਖੰਡ ਪਾਠ ਸਾਹਿਬ ਦੀ ਸੇਵਾ ਨਿਭਾ ਰਿਹਾ ਸੀ, ਉਹਨੇ ਹੱਥ ਚੁੱਕਿਆ। ਉਹਦਾ ਮਕਸਦ ਇਹ ਸੀ ਕਿ ਰੱਬ ਦਾ ਵਾਸਤਾ ਜੇ, ਗੁਰੂ ਦੀ ਬਾਣੀ ਦਾ ਪਾਠ ਹੋ ਰਿਹਾ, ਨਿਰਾਦਰ ਨਾ ਕਰਿਓ। ਪਰ ਇਹਨਾਂ ਜ਼ਾਲਮਾਂ ਨੇ ਉਹ 'ਤੇ ਵੀ ਤਰਸ ਨਾ ਕੀਤਾ, ਉਹਦੀ ਗੋਲੀ ਚਲਾਈ, ਉਹਦੀ ਤਲੀ ਦੇ ਵਿੱਚ ਵੱਜੀ, ਪਰ ਉਹਨੇ ਫਿਰ ਵੀ ਪਾਠ ਜਿਹੜਾ ਸੀ ਉਹ ਜਾਰੀ ਰੱਖਿਆ, ਪਾਠ ਉਹਨੇ ਜਾਰੀ ਰੱਖਿਆ। ਇੰਨੇ ਚਿਰ ਨੂੰ ਇੱਕ ਹੋਰ ਗੋਲੀ ਆਈ ਤੇ ਉਹਦੀ ਹਿੱਕ ਦੇ ਵਿੱਚ ਵੱਜ ਗਈ, ਗੁਰੂ ਦੀ ਤਾਬਿਆ ਦੇ ਵਿੱਚ। ਲਹੂ ਲੁਹਾਨ ਸਾਰਾ ਦਰਬਾਰ ਹੋ ਗਿਆ। ਇਹ ਜਿਹੜੇ ਅੱਠ ਸਿੰਘ ਅੰਦਰ ਸ਼ਹੀਦ ਕੀਤੇ ਸੀ, ਇਹਨਾਂ ਸਾਰਿਆਂ ਨੂੰ ਪ੍ਰਸ਼ਾਸਨ ਨੇ ਚੁੱਕ ਕੇ ਜੰਗਲ ਵਿੱਚ ਲਿਜਾ ਕੇ ਜਿਹੜਾ ਸੀ ਉਹ ਖੁਰਦ-ਬੁਰਦ ਕਰਨ ਵਾਸਤੇ ਸੰਸਕਾਰ ਕਰ ਦਿੱਤੇ। ਤਿੰਨ ਸਿੰਘ ਜਿਹੜੇ ਸੀ ਉਹ ਬਾਹਰ ਸ਼ਹੀਦ ਹੋਏ ਸੀ। ਔਰ ਜਿਹੜੇ ਬਾਹਰ ਤਿੰਨ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਜਿਹੜਾ ਸੀ ਉਹ ਪਾਉਂਟਾ ਸਾਹਿਬ ਦੇ ਨੇੜੇ ਹੀ ਤਿੰਨਾਂ ਦਾ ਸੰਸਕਾਰ ਜਿਹੜਾ ਸੀ ਪੂਰਨ ਗੁਰਮਰਿਆਦਾ ਅਨੁਸਾਰ ਹੋਇਆ ਸੀ। ਇਸ ਸਮੇਂ ਇੱਕ ਹੋਰ ਇਸ ਸਾਕੇ ਵਿੱਚ ਸ਼ਾਮਲ ਸ਼ਖਸੀਅਤ ਸੀ ਸਰਦਾਰ ਤਾਰਾ ਸਿੰਘ ਹੋਣੀ, ਜਿਹੜੇ ਕਹਿੰਦੇ ਨੇ ਕਿ ਜਿਹੜਾ ਖੂਨ ਚੁਬੱਚਾ ਸੀ, ਜਿੱਥੋਂ ਚਰਨ ਧੋ ਕੇ ਅੱਗੇ ਸੰਗਤ ਜਾਂਦੀ ਸੀ, ਉਹ ਵੀ ਸਾਰਾ ਲਹੂ ਦੇ ਨਾਲ ਭਰ ਗਿਆ ਸੀ। ਔਰ ਮਹਾਂਪੁਰਖ ਵਰਤਮਾਨ ਸਮੇਂ ਦੇ ਅੰਦਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਮੁਖੀ ਤਰਨਾ ਦਲ, ਕਿਉਂਕਿ ਉਦੋਂ ਇਹ ਵੀ ਜਵਾਨ ਸੀ ਔਰ ਇਹਨਾਂ ਦੇ ਵੀ ਬਹੁਤ ਸਾਰੀਆਂ ਜਿਹੜੀਆਂ ਗੋਲੀਆਂ ਲੱਗੀਆਂ, ਕਿਹਾ ਜਾਂਦਾ ਜਿਹੜੀ ਇਹਨਾਂ ਨੂੰ ਗੋਲੀ ਲੱਗੀ ਇਹ ਵੀ ਜ਼ਖਮੀ ਹੋ ਗਏ। ਅੱਜ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਉਹਨਾਂ ਦਾ ਅੱਜ ਵੀ ਸੰਗਤ ਦੇ ਅੰਦਰ ਬੜਾ ਮਾਣ ਸਨਮਾਨ ਹੈ। ਜਦੋਂ ਵੀ ਹਰ ਸਾਲ ਬਾਅਦ ਇਹ ਦਿਨ ਆਉਂਦਾ ਹੈ ਤੇ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਥਾ ਹੋਰ ਵੀ ਜਿਹੜੀਆਂ ਸਾਡੀਆਂ ਸਿੰਘ ਸਭਾਵਾਂ, ਸਿੰਘ ਜਥੇਬੰਦੀਆਂ ਨੇ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਸਾਰਿਆਂ ਦੇ ਵੱਲੋਂ ਸਾਕਾ ਪਾਉਂਟਾ ਸਾਹਿਬ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਨੂੰ ਨਤਮਸਤਕ ਹੋਇਆ ਜਾਂਦਾ ਹੈ। ਸੋ ਇਸ ਵਾਸਤੇ ਇਹ ਜਿਹੜਾ ਅੱਜ ਦਾ ਦਿਹਾੜਾ ਹੈ, ਆਓ ਆਪਾਂ ਵੀ ਸਾਰੇ ਰਲ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਿਆਂ ਹੋਇਆਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।